ਉੱਨੀ ਸੌ ਚੁਰਾਨਵੇਂ ਦਾ ਵਿਆਹ ਦਿਖਾਉਣਾ ਮਿੱਤਰੋ ਤੁਹਾਨੂੰ ਅੱਜ। ਆ ਬਰਾਤ ਚੱਲੀ ਆ, ਦੇਖੋ ਜੀਪਾਂ ਤੇ ਬਰਾਤ ਜਾਂਦੀ ਹੁੰਦੀ ਆ। ਇਹ ਬਰਾਤ ਚੱਲੀ ਆ ਪਿੰਡ ਵਾੜਾ ਭਾਈਕਾ ਤੋਂ ਤੇ ਪਿੰਡ ਚਹਿਲ ਤੱਕ, ਫਰੀਦਕੋਟ 'ਚ ਜਿਹੜਾ ਪੈ ਜਾਂਦਾ ਪਿੰਡ, ਤੇ ਜੀਪਾਂ ਤੇ ਜਾਂਦੀ ਆ। ਵੇਖੋ ਇਹ ਨਾ ਯਾਰ, ਅੱਜ ਦੇ ਟਾਈਮ ਤਾਂ ਮੋਬਾਇਲ ਆਪਾਂ ਨੂੰ ਹੱਥ ਲੱਗ ਚੁੱਕਿਆ, ਇੱਕ ਵਾਇਰਸ ਲੱਗ ਗਿਆ, ਪਰ ਉਦੋਂ ਯਾਰ ਨਾ ਕੋਈ ਇਹਨਾਂ ਲੋਕਾਂ ਕੋਲੇ ਮੋਬਾਇਲ ਸੀਗੇ ਤੇ ਕਿੰਨਾ ਵਧੀਆ ਯਾਰ ਭਾਈਚਾਰਕ ਸਾਂਝ ਸੀ ਲੋਕਾਂ 'ਚ। ਤੇ ਆ ਮੇਰੇ ਪਿੰਡ ਦਾ ਪੁਰਾਣਾ ਸਕੂਲ ਹੈ, ਹੁਣ ਤਾਂ ਬਿਲਡਿੰਗ ਨਵੀਂ ਬਣ ਗਈ ਆ, ਤੇ ਇੱਥੇ ਵੀ ਅਸੀਂ ਪੜ੍ਹੇ ਆ। ਸਾਡੇ ਪਿੰਡ ਦਾ ਅੱਡਾ ਹੈਗਾ, ਦੇਖੋ ਤੁਸੀਂ ਕਿੰਨੀ ਹਰਿਆਲੀ ਹੈ। ਇੱਥੋਂ ਦੀ ਹੁਣ ਵੱਡੀ ਰੋਡ ਲੰਘ ਗਈ ਆ, ਆਸੇ-ਪਾਸੇ ਕੋਈ ਦਰਖਤ ਨਹੀਂ, ਪਰ ਆਹ ਦਰਖਤ ਦੇਖੋ ਉਦੋਂ ਕਿੰਨੇ ਸੀ। ਤੇ ਇੱਕ ਵੱਡੀ ਗੱਲ ਹੋਰ ਤੁਸੀਂ ਖਾਸੀਅਤ ਦੇਖੋ, ਆਹ ਰੋਡ ਤੇ ਤੁਹਾਨੂੰ ਕੋਈ ਹੋਰ ਕੋਈ ਐਕਸਟਰਾ ਕੋਈ ਜ਼ਿਆਦਾ ਕੋਈ ਵਹੀਕਲ ਜਾਂ ਟ੍ਰੈਫਿਕ ਨਹੀਂ ਮਿਲਣਾ। ਤੇ ਅੱਜ ਦੇ ਟਾਈਮ 'ਚ ਦੇਖੀਏ ਤਾਂ ਪੈਂ ਪੈਂ ਹੋਈ ਜਾਂਦੀ ਰਹਿੰਦੀ ਹੈ, ਪੀਂ ਪੀਂ। ਘਰੇ ਜਾ ਕੇ ਕੁਛ ਨਹੀਂ ਕਰਨਾ ਹੁੰਦਾ, ਬਸ ਅੱਗੇ ਲੰਘਾਉਣੀ ਹੁੰਦੀ ਹੈ ਗੱਡੀ, ਇੰਨਾ ਟ੍ਰੈਫਿਕ ਹੋ ਗਿਆ। ਪਰ ਆਹ ਦੇਖੋ ਯਾਰ ਕਿੰਨਾ ਗੋਲਡਨ ਟਾਈਮ ਸੀਗਾ ਤੇ ਕਦੇ ਮੁੜ ਕੇ ਨਹੀਂ ਆਉਣਾ ਨਾ। ਬਾਕੀ ਸਮੇਂ ਦੀ ਦੌੜ ਆ ਮਿੱਤਰੋ, ਹਨਾ, ਨਵੀਆਂ ਨਵੀਆਂ ਤਕਨੀਕਾਂ ਆਈ ਜਾਂਦੀਆਂ, ਲੋਕ ਉਸੇ 'ਚ ਹੀ ਉਲਝੀ ਜਾਂਦੇ ਆ, ਆਪਾਂ ਵੀ ਜਿਵੇਂ ਉਲਝੇ ਹੋਏ ਆ। ਤੇ ਆਹ ਯਾਰ ਗੋਲਡਨ ਟਾਈਮ ਨਹੀਂ ਮੁੜ ਕੇ ਵਾਪਸ ਆਉਣਾ।